ਕਿਹੜੇ ਸੀਨੀਅਰ ਖੜੇ ਆ ਮੈਨੂੰ ਦੱਸੋ, ਮੈਨੂੰ ਦੱਸੋ ਕਿਹੜੇ ਸੀਨੀਅਰ ਖੜੇ ਨੇ ਉਰੇ, ਮੈਨੂੰ ਦੱਸੋ। ਇਹ ਜਿਹੜਾ ਤੁਸੀਂ ਧੱਕਾ ਕਰ ਰਹੇ ਹੋ, ਕਿਵੇਂ ਕਰ ਰਹੇ ਹੋ? ਗੇਟ ਨਹੀਂ ਵੱਢਣਾ, ਬੰਦ ਕਰੋ ਇਹਨੂੰ, ਆ ਬੰਦ ਕਰੋ। ਜਿਹੜਾ ਕੋਈ ਸੀਨੀਅਰ ਆਪਦਾ ਸੀਨੀਅਰ ਬੁਲਾ ਕੇ ਲਿਆਓ, ਠੀਕ ਹੈ? ਇਹ ਜਿਹੜਾ ਤੁਸੀਂ ਸ਼ਰੇਆਮ ਧੱਕਾ ਕਰਨ ਤੇ ਚੱਲੇ ਹੋਏ ਹੋ, ਕਿਹੜੇ ਸੀਨੀਅਰ ਹੈ ਮੈਨੂੰ ਦੱਸੋ। ਗੇਟ ਕਿਵੇਂ ਕੱਟ ਰਹੇ ਨੇ ਜੀ ਇਹ? ਇਹ ਗੇਟ ਕਿਵੇਂ ਕੱਟ ਰਹੇ ਨੇ? ਹੈ ਕਿਵੇਂ?
ਆਪਣੀ ਇੱਧਰ ਦਾ ਹੀ ਹੈ, ਇਹ ਤਾਂ ਇੱਧਰ ਦਾ ਹੀ ਹੈ।
ਇਹ ਸਾਡੇ ਵਿੱਚੋਂ ਰਾਹ ਨੂੰ ਗੇਟ ਕਿਵੇਂ ਕੱਟ ਰਹੇ ਨੇ? ਕੋਈ ਰਿਟਨ ਹੋਵੇ ਸਾਡੇ ਕੋਲ ਦਰੋਗਾ ਜੀ, ਦੱਸੋ।
ਕਿਸ ਚੀਜ਼ ਦਾ ਰਿਟਰਨ?
ਇਹਦਾ ਇਸ ਚੀਜ਼ ਦਾ ਰਿਟਰਨ ਦਿਓ ਮੈਨੂੰ ਵੀ ਤੁਸੀਂ ਗੇਟ ਕੱਟ ਰਹੇ ਹੋ, ਸਾਨੂੰ ਕੰਟੀਨ ਨੂੰ ਅਲਾਟ ਕੀਤਾ ਹੋਇਆ ਕਮਰਾ ਇਹ, ਤੁਸੀਂ ਰਿਟਰਨ ਦਿਓ ਮੈਨੂੰ।
ਐਮਐਸਆਰ ਨਾਲ ਗੱਲ ਕਰ।
ਐਮਐਸਆਰ ਨਾਲ ਤੁਸੀਂ ਗੱਲ, ਤੁਸੀਂ ਕਰੋਗੇ ਗੱਲ, ਸਾਨੂੰ ਰਿਟਰਨ ਭੇਜੋ ਵੀ ਐਮਐਸਆਰ ਨੇ ਸਾਨੂੰ ਬੁਲਾਇਆ।
ਨਹੀਂ, ਤੁਸੀਂ ਸੀਆਰ ਦਫ਼ਤਰ ਤੋਂ ਪਹਿਲਾਂ ਬਾਹਰ ਆ ਜਾਓ, ਪਹਿਲਾਂ ਸੀਆਰ ਦਫ਼ਤਰ ਤੋਂ ਬਾਹਰ ਆ ਜਾਓ।
ਅਸੀਂ ਤੁਰ ਨਹੀਂ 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 ਨਹੀਂ, ਸੀਆਰ ਦਫ਼ਤਰੋਂ ਬਾਹਰ ਆਓ, ਇਹ ਗੇਟ ਨਹੀਂ ਕੱਟਣਾ।
ਨਹੀਂ, ਪਹਿਲਾਂ ਤੁਸੀਂ।
ਮੈਟਰ ਹੈਗਾ ਜੀ ਜਿਹੜਾ ਸਾਡੇ ਤੋਂ ਕਮਰਾ ਖੋਇਆ ਇਹਨਾਂ ਨੇ, ਅਤੇ ਅੱਜ ਵਰਕਿੰਗ ਡੇ ਨਹੀਂ ਹੈਗਾ ਅਤੇ ਕੋਈ ਕਲਰਕ ਨਹੀਂ ਆਇਆ ਹੈਗਾ ਜੀ, ਅਤੇ ਉਹਨਾਂ ਨੇ ਧੱਕੇ ਨਾਲ ਸਾਡਾ ਕਮਰਾ ਦਾ ਤੋੜ ਕੇ ਉਹਦੇ ਵਿੱਚ ਆਪਣੀ CR ਦੀ ਅਲਮਾਰੀਆਂ ਸ਼ਿਫਟ ਕੀਤੀਆਂ ਨੇ।
ਇਹ ਤਾਂ ਹੁਣ ਮਤਲਬ ਵੀ ਕੋਈ ਇੱਧਰ ਕਮਰਾ ਹੈ ਵੀ ਇਹਨਾਂ ਨੂੰ ਕਿਹਾ ਵੀ ਡਾਕੂਮੈਂਟ ਦਿਖਾਓ ਜੇ ਹੈਗੇ ਤੁਹਾਡੇ ਕੋਲ। ਐਮਐਸ ਸਾਹਿਬ ਬੈਠੇ ਆ, ਡਾਕੂਮੈਂਟ ਦਿਖਾਉਣ ਉਹਨਾਂ ਨੂੰ। ਸਾਡਾ ਤਾਂ ਕੰਮ ਹੈ ਵੀ ਲੜਾਈ ਝਗੜਾ ਨਾ ਹੋਵੇ, ਉਸ ਕਰਕੇ ਅਸੀਂ ਇੱਥੇ ਆਏ ਹਾਂ।
ਮੈਂ ਤੁਹਾਨੂੰ ਵਰਬਲੀ ਕਹਿ ਰਿਹਾ, ਵਰਬਲੀ ਕਹਿਣ ਦੇ ਚੱਕਰ 'ਚ ਬਸ ਇਹਨਾਂ ਨੇ ਉਹ ਦਰਵਾਜ਼ਾ ਤੋੜਤਾ ਜੀ। ਵਰਬਲੀ ਕਹਿ ਕਹਿ ਕੇ ਕੋਈ ਇਹਨਾਂ ਨੇ ਨੋਟਿਸ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ ਜੀ।
ਦਵਾਂਗੇ, ਐਂਡ ਤੱਕ ਦਵਾਂਗੇ ਅਸੀਂ, ਐਂਡ ਤੱਕ ਕਾਰਵਾਈ ਜਿੱਥੇ ਤੱਕ ਸਾਡੀ ਕਰਾਂਗੇ ਅਸੀਂ।
ਹਾਂਜੀ, ਦੇਵਾਂਗੇ ਸਰ, ਬਿਲਕੁਲ ਦੇਵਾਂਗੇ ਜੀ, ਐਂਡ ਤੱਕ ਦੇਵਾਂਗੇ ਸਰ, ਐਂਡ ਤੱਕ ਕਾਰਵਾਈ ਕਰਾਂਗੇ ਸਰ। ਹੁਣ ਦੇਖੋ, ਆਮ ਆਦਮੀ ਪਾਰਟੀ ਕਰਕੇ ਇੰਨਾ ਸਾਡੇ ਨਾਲ ਧੱਕਾ ਕਰ ਰਹੇ ਨੇ ਭਾਜੀ, ਇਹ ਕੋਈ ਗੱਲ ਥੋੜ੍ਹੀ ਨਾ ਜੀ।
ਇਹ ਤਾਂ ਹੁਣ ਮਤਲਬ ਵੀ ਕੋਈ ਇੱਧਰ ਕਮਰਾ ਹੈ ਵੀ ਇਹਨਾਂ ਨੂੰ ਕਿਹਾ ਵੀ ਡਾਕੂਮੈਂਟ ਦਿਖਾਓ ਜੇ ਹੈਗੇ ਤੁਹਾਡੇ ਕੋਲ। ਐਮਐਸ ਸਾਹਿਬ ਬੈਠੇ ਆ, ਡਾਕੂਮੈਂਟ ਦਿਖਾਉਣ ਉਹਨਾਂ ਨੂੰ। ਸਾਡਾ ਤਾਂ ਕੰਮ ਹੈ ਵੀ ਲੜਾਈ ਝਗੜਾ ਨਾ ਹੋਵੇ, ਉਸ ਕਰਕੇ ਅਸੀਂ ਇੱਥੇ ਆਏ ਹਾਂ। ਇਹ ਤਾਂ ਆਪਣੇ ਦਫ਼ਤਰ ਐਮਐਸ ਸਾਹਿਬ ਦੇ ਬੰਦੇ ਨੇ ਸਾਰੇ, ਐਮਐਸ ਸਾਹਿਬ ਬੈਠੇ ਆ, ਜੋ ਕੁਛ ਕਹਿਣਾ ਐਮਐਸ ਸਾਹਿਬ ਨੂੰ ਦਿਖਾਓ, ਡਾਕੂਮੈਂਟ ਦਿਖਾਉਣਾ। ਇਹਨਾਂ ਨੂੰ ਮੈਂ ਇੱਕ ਸੁਣ ਲਓ, ਇਹਨਾਂ ਨੂੰ ਮੈਂ ਸੁਨੇਹਾ ਲਾਇਆ ਸੀ ਵੀ ਭਾਈ ਲੜਾਈ ਝਗੜਾ ਨਹੀਂ ਕਰਨਾ, ਜੇ ਕੋਈ ਡਾਕੂਮੈਂਟ ਹੈਗਾ ਐਮਐਸ ਸਾਹਿਬ ਦੇ ਦਫ਼ਤਰ ਆ ਕੇ ਦਿਖਾਓ। ਹੁਣ ਉੱਥੇ ਜਾਣ, ਡਾਕੂਮੈਂਟ ਦਿਖਾਉਣ, ਐਮਐਸ ਸਾਹਿਬ ਬੈਠੇ ਆ। ਸਾਡਾ ਤਾਂ ਕੰਮ ਇੰਨਾ ਵੀ ਲੜਾਈ ਝਗੜਾ ਨਾ ਹੋਵੇ, ਸ਼ਾਂਤੀ ਬਣਾਈ ਰੱਖਣਾ ਕੰਮ ਹੈ। ਸਾਡੇ ਸਾਹਮਣੇ ਕੋਈ ਲੜਾਈ ਝਗੜਾ ਨਹੀਂ ਹੋਇਆ ਇੱਥੇ, ਠੀਕ ਹੈ ਸਰ।
ਮੈਟਰ ਹੈਗਾ ਜੀ ਜਿਹੜਾ ਸਾਡੇ ਤੋਂ ਕਮਰਾ ਖੋਇਆ ਇਹਨਾਂ ਨੇ, ਅਤੇ ਅੱਜ ਵਰਕਿੰਗ ਡੇ ਨਹੀਂ ਹੈਗਾ ਅਤੇ ਕੋਈ ਕਲਰਕ ਨਹੀਂ ਆਇਆ ਹੈਗਾ ਜੀ, ਅਤੇ ਉਹਨਾਂ ਨੇ ਧੱਕੇ ਨਾਲ ਸਾਡਾ ਕਮਰਾ ਦਾ ਤੋੜ ਕੇ ਉਹਦੇ ਵਿੱਚ ਆਪਣੀ CR ਦੀ ਅਲਮਾਰੀਆਂ ਸ਼ਿਫਟ ਕੀਤੀਆਂ ਨੇ। ਕੰਟੀਨ ਸਾਡੇ ਕੋਲ 2019 ਤੋਂ ਚੱਲਦੀ ਆ ਰਹੀ ਹੈ ਜੀ, ਅਤੇ ਇਹਨਾਂ ਨੇ ਜਦੋਂ ਸਾਡਾ CR ਦਫ਼ਤਰ ਬਣਾਉਣ ਲਈ ਕਮਰਾ ਪਹਿਲਾਂ ਸਾਡੇ ਤੋਂ ਮੰਗਿਆ ਸੀਗਾ, ਬਕਾਇਦਾ ਇੱਕ ਸਾਨੂੰ ਨੋਟਿਸ ਭੇਜਿਆ ਸੀਗਾ ਅਤੇ ਅਸੀਂ ਉਸਦੇ ਹੱਦ ਦੇ ਹੇਠ ਆਪਣਾ 3-4 ਦਿਨਾਂ ਦਾ ਟਾਈਮ ਲੈ ਕੇ ਅਸੀਂ ਕਮਰਾ ਇਹਨਾਂ ਨੂੰ ਵਿਹਲਾ ਕਰਕੇ ਦਿੱਤਾ।
ਨੋਟਿਸ ਦੇ ਅਧੀਨ ਕਮਰਾ
ਅਤੇ ਹੁਣ ਜਦੋਂ ਇਹਨਾਂ ਨੇ ਸਾਡੇ ਕੋਲ ਕੋਈ ਸਾਨੂੰ ਲੈਟਰ ਨਹੀਂ ਭੇਜੀ, ਕੋਈ ਕੁਛ ਨਹੀਂ ਭੇਜਿਆ ਭਾਜੀ, ਆ ਕੇ ਧੱਕੇ ਨਾਲ ਸਿੱਧਾ ਆਪਣਾ ਜਿਹੜਾ ਮੁੰਡਾ ਦਰੋਗਾ ਦਫ਼ਤਰ ਵਾਲਾ ਮੁੰਡਾ ਸਤਵਿੰਦਰ, ਇਹਨੇ ਆ ਕੇ ਜੀ ਆਪਣੇ ਮੁੰਡੇ ਧੱਕੇ ਨਾਲ ਲਾ ਕੇ ਸਾਡਾ ਕਮਰਾ ਦਾ ਦਰਵਾਜ਼ਾ ਤੋੜਿਆ ਜੀ, ਅੰਦਰੋਂ ਕਟਿੰਗ ਕਰਾ ਕੇ ਡਰਿਲ ਨਾਲ ਭਾਜੀ, ਅਤੇ ਉਹਦੇ ਅੰਦਰ ਆਪਣੀਆਂ ਧੱਕੇ ਨਾਲ ਅਲਮਾਰੀਆਂ ਸ਼ਿਫਟ ਕੀਤੀਆਂ ਨੇ।
ਧੱਕਾ। ਕਟਿੰਗ ਕਰਾਈ ਹੈ ਡਰਿਲ ਨਾਲ।
ਅਲਾਟ ਹੋਏ ਹੋਏ ਸੀ
ਸਾਨੂੰ ਪਹਿਲਾਂ ਸਰ ਦੋ ਹੋਏ ਸੀ ਕਮਰੇ ਅਲਾਟ ਜੀ।
ਪਹਿਲਾਂ ਦੋ
ਉਦੋਂ ਆਪਣਾ ਹੈਲਥ ਮਿਨਿਸਟਰ ਸਰ ਜਿਹੜੇ ਬਲਵੀਰ ਸਰ ਨੇ, ਉਹਨਾਂ ਨੇ ਸਾਨੂੰ ਆ ਕੇ ਆਪਣਾ ਰੀਬਨ ਕੱਟ ਕੇ ਗਏ ਸੀਗੇ। ਉਹਨਾਂ ਨੇ ਸਾਨੂੰ ਆ ਕੇ ਅਲਾਓ ਕੀਤੀ ਸੀਗੀ ਵੀ ਤੁਸੀਂ ਡਾਕਟਰਾਂ ਦੀ ਸੇਵਾ ਕਰ ਰਹੇ ਹੋ। ਅਸੀਂ ਕੋਵਿਡ ਟਾਈਮ ਭਾਜੀ ਡਾਕਟਰਾਂ ਦੀ ਸੇਵਾ ਕੀਤੀ। ਉਹ ਤੋਂ ਬਾਅਦ ਬਲਵੀਰ ਸਰ ਨੇ ਸਾਨੂੰ ਆਹ ਕਮਰੇ ਦੋ, ਆਪਣਾ ਇੱਕ ਕਮਰਾ ਹੋਰ ਅਲਾਓ ਕੀਤਾ ਸੀਗਾ, ਇੱਕ ਤਾਂ ਸਾਡੇ ਕੋਲ ਹੈਗਾ ਸੀਗਾ, ਉਹਦੇ ਵਿੱਚੋਂ ਪਾਰਟੀਸ਼ਨ ਕਰਤੀ ਸੀ ਭਾਜੀ, ਅਤੇ ਅਸੀਂ ਉਹ ਕੰਧ ਵੀ ਨਹੀਂ ਕਰਵਾਈ ਸੀ ਹਾਲਾਂਕਿ, ਅਤੇ ਸਰ ਨੇ ਦਰਵਾਜ਼ਾ ਲਵਾ ਕੇ ਉਹ ਬੰਦ ਕਰਵਾ ਦਿੱਤਾ।
ਵਿਹਲੇ ਪਏ ਸੀ।
ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਕੰਧ ਫੇਰ ਵੀ ਨਹੀਂ ਕਰਵਾਈ। ਸਰ ਕਹਿੰਦੇ ਵੀ ਕੰਸਟਰਕਸ਼ਨ ਨਹੀਂ ਹੋ ਸਕਦੀ ਬਿਨਾਂ MS office ਦੇ ਉਹਦੇ ਵੱਲੋਂ। ਅਤੇ ਹੁਣ ਸਰ ਕਹਿ ਰਹੇ ਨੇ ਮੈਨੂੰ ਉੱਪਰੋਂ ਬਹੁਤ ਪ੍ਰੈਸ਼ਰ ਹੈ।
ਕਿਹਦਾ ਪ੍ਰੈਸ਼ਰ ਦੱਸਿਆ ਜੀ ਤੁਹਾਡੀ ਗੱਲਬਾਤ ਹੋਈ?
ਹੁਣ ਪ੍ਰੈਸ਼ਰ ਸਰ ਸਰਕਾਰ ਦਾ
ਇਹ ਨਹੀਂ ਦੱਸਿਆ ਸਾਨੂੰ।
ਕੀ ਕਹਿ ਰਹੇ ਨੇ ਪ੍ਰੈਸ਼ਰ?
ਹੀ ਹੋਊਗਾ ਜੀ, ਪ੍ਰੈਸ਼ਰ ਹੈ ਸਰ ਕਹਿੰਦੇ ਉੱਪਰੋਂ, ਹੁਣ ਸਰਕਾਰ ਦਾ ਹੀ ਪ੍ਰੈਸ਼ਰ ਹੋਊਗਾ ਸਰ।
ਕੀ ਕਹਿ ਰਹੇ ਪ੍ਰੈਸ਼ਰ ਉੱਪਰੋਂ? ਨਹੀਂ, ਤੁਹਾਡੇ ਲਵੇ ਕੋਈ ਤਾਂ ਤੁਹਾਡੇ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਲੈਟਰ ਨਿਕਲਿਆ, ਉਹ ਦਿਖਾਇਆ ਹੋਣਾ ਕੋਈ ਉਹਦੇ ਸੁਣਵਾਈ ਹੋਈ?
ਅਤੇ ਹਾਂਜੀ ਦਿਖਾਇਆ ਸੀਗਾ ਜੀ, ਉਹ ਕਹਿੰਦੇ ਵੀ ਮੈਂ ਤੁਹਾਨੂੰ ਵਰਬਲੀ ਕਹਿ ਰਿਹਾ।
ਕੀ ਕਹਿੰਦੇ ਜੀ?
ਵਰਬਲੀ ਕਹਿਣ ਦੇ ਚੱਕਰ 'ਚ ਬਸ ਇਹਨਾਂ ਨੇ ਉਹ ਦਰਵਾਜ਼ਾ ਤੋੜਤਾ ਜੀ, ਵਰਬਲੀ ਕਹਿ ਕਹਿ ਕੇ।
ਤੁਹਾਡੀ
ਕੋਈ ਇਹਨਾਂ ਨੇ ਨੋਟਿਸ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ ਜੀ।
ਕੰਪਲੇਂਟ ਦੇ ਰਹੇ ਹੋ ਜੀ ਇਹਦੇ ਖਿਲਾਫ ਜਿਹੜੀ?
ਦਵਾਂਗੇ, ਐਂਡ ਤੱਕ ਦਵਾਂਗੇ ਅਸੀਂ, ਐਂਡ ਤੱਕ ਕਾਰਵਾਈ ਜਿੱਥੇ ਤੱਕ ਸਾਡੀ ਕਰਾਂਗੇ ਅਸੀਂ।
ਹਾਂਜੀ ਦੇਵਾਂਗੇ ਸਰ, ਬਿਲਕੁਲ ਦੇਵਾਂਗੇ ਜੀ, ਐਂਡ ਤੱਕ ਦੇਵਾਂਗੇ ਸਰ, ਐਂਡ ਤੱਕ ਕਾਰਵਾਈ ਕਰਾਂਗੇ ਸਰ। ਹੁਣ ਦੇਖੋ ਆਮ ਆਦਮੀ ਪਾਰਟੀ ਕਰਕੇ ਇੰਨਾ ਸਾਡੇ ਨਾਲ ਧੱਕਾ ਕਰ ਰਹੇ ਨੇ ਭਾਜੀ, ਇਹ ਕੋਈ ਗੱਲ ਥੋੜ੍ਹੀ ਨਾ ਜੀ।
ਕੋਈ ਸੁਣਵਾਈ ਲੱਗਦਾ ਕਿ ਹੋਈ ਹੈ ਕਿਸੇ ਹਿਸਾਬ ਤੋਂ?
ਸਾਡੀ ਕੋਈ ਹਾਲੇ ਤੱਕ ਸੁਣਵਾਈ ਨਹੀਂ ਹੋਈ।
ਸੁਣਵਾਈ ਕੁਛ ਵੀ ਨਹੀਂ ਜੀ, ਇਹ ਸਿਰਫ ਬਸ ਐਂ ਕਹਿ ਰਹੇ ਨੇ ਵੀ ਸਰਕਾਰੀ ਤੁਸੀਂ ਬਿਲਡਿੰਗ 'ਚ ਖੜ੍ਹ ਕੇ ਤੁਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਸਰਕਾਰ ਦਾ ਕੁਛ ਨਹੀਂ ਕਰ ਸਕਦੇ, ਬਸ ਐਂ ਲੱਗੇ ਹੋਏ ਨੇ ਸਰ ਕਰਨ।
ਅਸੀਂ ਇਹਨਾਂ ਤੋਂ 7 ਦਿਨ ਦਾ ਵਰਕਿੰਗ ਡੇਜ਼ ਦਾ ਸਮਾਂ।
ਤੁਸੀਂ ਐਮਐਸ ਸਾਹਿਬ ਨੂੰ ਮਿਲ ਕੇ ਆਏ ਹੋ?
MS ਸਾਹਿਬ ਨੂੰ ਮਿਲ ਕੇ ਆਇਆ ਸਰ, ਉਹਨਾਂ ਨੇ ਵੀ ਆਹੀ ਗੱਲ ਕਹੀ ਹੈ ਵੀ ਜੋ ਅਸੀਂ ਕੀਤਾ ਠੀਕ ਹੈ, ਹੁਣ ਅਸੀਂ ਤੁਹਾਨੂੰ ਕਮਰਾ ਨਹੀਂ ਦੇਵਾਂਗੇ, ਜਿਵੇਂ ਵੀ ਹੈਗਾ ਧੱਕਾ ਕੀਤਾ ਜੋ ਵੀ ਕੀਤਾ। ਮੈਂ ਕਿਹਾ ਚਲੋ ਠੀਕ ਹੈ ਸਰ, ਜੇ ਹੁਣ ਐਵੇਂ ਕਿ ਕਿਸੇ ਦੇ ਘਰੇ ਵੜ ਕੇ ਵੀ ਐਂ ਕਰ ਲੂਗਾ ਕਬਜ਼ਾ, ਤਾਂ ਉਹਨੂੰ ਵੀ ਐਂ ਹੱਥ ਜੋੜ ਕੇ ਕਹਿ ਦਾਂਗੇ ਭਾਈ ਕਰ ਲਓ ਕਬਜ਼ਾ ਭਾਈ, ਹੋਰ ਕੀ ਹੋ ਸਕਦਾ।
ਕਿੰਨੇ ਸਾਲ ਤੋਂ ਨੇ ਬਾਈ ਜੀ ਕਮਰੇ ਤੋਂ?
ਸਾਡੇ ਕੋਲ ਭਾਈ 2019 ਤੋਂ ਨੇ ਕਮਰੇ ਜੀ,
ਟੈਂਡਰ ਤੁਹਾਡੇ ਲਵੇ ਹੋਇਆ।
ਟੈਂਡਰ ਸਾਡੇ ਲਵੇ ਆ ਸਰ। ਅਤੇ ਕੋਪਰੇਟਿਵ ਕੰਟੀਨ ਆ ਭਾਜੀ, ਕੰਟੀਨ ਦਾ ਕਿਰਾਇਆ ਕਹਿੰਦੇ 55,000 ਹੈ ਜੀ ਸਾਡੇ ਕੋਲ, ਅਤੇ ਰੇਟ ਸਾਨੂੰ ਦਿੱਤੇ ਹੋਏ ਨੇ ਉਹ ਜਿਹੜੇ ਕਿ ਬੰਦਾ ਬਸ ਰਹੇ ਰੱਬ ਦਾ ਨਾਂ।
ਕਿੰਨਾ ਰੇਟ ਲੈ
10 ਰੁਪਏ ਚਾਹ ਦਾ ਕੱਪ ਭਾਜੀ, 10 ਰੁਪਏ ਚਾਹ ਦਾ ਕੱਪ ਅੱਜ ਕੱਲ੍ਹ ਰੇਹੜੀ 'ਤੇ ਨਹੀਂ ਮਿਲਦਾ।